ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਦੋਂ ਤੋਂ ਬਾਬਾ ਫਰੀਦ ਵਿਦਿਅਕ ਅਤੇ ਧਾਰਮਿਕ ਸੰਸਥਾਵਾਂ ਦੇ ਚੇਅਰਮੈਨ ਇੰਦਰਜੀਤ ਸਿੰਘ ਖਾਲਸਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ, ਤਾਂ ਉਸ ਤੋਂ ਬਾਅਦ ਸੇਖੋਂ ਪਰਿਵਾਰ ਦੇ ਵਿੱਚ ਆਪਸੀ ਵਿਵਾਦ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਰਿਹਾ ਹੈ। ਇਹ ਵਿਵਾਦ ਕਿਤੇ ਨਾ ਕਿਤੇ ਹੁਣ ਬਾਬਾ ਫਰੀਦ ਵਿਦਿਅਕ ਸੰਸਥਾਵਾਂ ਦੇ ਉੱਪਰ ਵੀ ਭਾਰੀ ਪੈ ਰਿਹਾ ਹੈ, ਜਿਸ ਦਾ ਕਿ ਅਸਰ ਲਗਾਤਾਰ ਦੇਖਿਆ ਜਾ ਰਿਹਾ ਹੈ। ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਨੂੰ ਬੀਜੇਪੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀ, ਤਾਂ ਉਸ ਸਮੇਂ ਉਹਨਾਂ ਵੱਲੋਂ ਮੱਥਾ ਟੇਕਣ ਲਈ ਟਿੱਲਾ ਬਾਬਾ ਫਰੀਦ ਆਇਆ ਗਿਆ, ਤਾਂ ਸੇਖੋਂ ਪਰਿਵਾਰ ਅਤੇ ਕਮੇਟੀ ਦੇ ਵਿਚਕਾਰ ਕਿਤੇ ਨਾ ਕਿਤੇ ਇੱਕ ਵਾਰ ਸਰੋਪੇ ਨੂੰ ਲੈ ਕੇ ਵਿਵਾਦ ਹੋ ਗਿਆ ਸੀ, ਜਿਸ ਦੀ ਕਿ ਵੀਡੀਓ ਲਗਾਤਾਰ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ, ਕਈ ਖਬਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਸਨ। ਅਤੇ ਹੁਣ ਉਸ ਤੋਂ ਬਾਅਦ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਇਆ। ਬਾਬਾ ਫਰੀਦ ਪਬਲਿਕ ਸਕੂਲ ਦੀ ਪ੍ਰਿੰਸੀਪਲ ਕੁਲਦੀਪ ਕੌਰ ਨੂੰ ਹਟਾਉਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੀ ਪ੍ਰਿੰਸੀਪਲ ਕੁਲਦੀਪ ਕੌਰ ਨੇ ਮੈਨੇਜਮੈਂਟ ਕਮੇਟੀ ਉੱਪਰ ਇਲਜ਼ਾਮ ਲਾਇਆ ਕਿ ਉਸ ਨੂੰ ਗਲਤ ਤਰੀਕੇ ਨਾਲ ਹਟਾਇਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਹੋਰ ਵੀ ਕਈ ਗੰਭੀਰ ਇਲਜ਼ਾਮ ਕਮੇਟੀ ਅਤੇ ਕਿਤੇ ਨਾ ਕਿਤੇ ਸੇਖੋਂ ਪਰਿਵਾਰ ਉੱਪਰ ਲਗਾਏ ਗਏ ਨੇ। ਜਦੋਂ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਸੰਸਥਾਵਾਂ ਦੇ ਪ੍ਰਧਾਨ ਡਾਕਟਰ ਗੁਰਿੰਦਰ ਮੋਹਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਹਨਾਂ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਉਹਨਾਂ ਨੇ ਇਹ ਇਸ ਮਾਮਲੇ 'ਚ ਕਿਹਾ ਗਿਆ ਕਿ ਉਹਨਾਂ ਵੱਲੋਂ ਪ੍ਰਿੰਸੀਪਲ ਨੂੰ ਹਟਾਇਆ ਨਹੀਂ ਗਿਆ, ਸਗੋਂ ਕਿ ਉਹਨਾਂ ਨੂੰ ਸੱਤ ਦਿਨਾਂ ਦਾ ਨੋਟਿਸ ਦਿੱਤਾ ਗਿਆ, ਜੋ ਕਿ ਉਹਨਾਂ ਉੱਪਰ ਐਲੀਗੇਸ਼ਨ ਲੱਗੇ। ਇਸ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਜਵਾਬ ਮੰਗਿਆ ਗਿਆ ਹੈ ਅਤੇ ਨਾਲ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਲਗਾਤਾਰ ਵਿਵਾਦ ਬਣਿਆ ਹੋਇਆ ਹੈ, ਇਸ ਨੂੰ ਵੀ ਸਮਾਪਤ ਕੀਤਾ ਜਾਵੇਗਾ। ਨਾਲ ਦੀ ਨਾਲ ਉਹ ਇਹ ਵੀ ਕਹਿੰਦੇ ਨਜ਼ਰ ਆਏ ਕਿ ਪ੍ਰਬੰਧਕਾਂ ਨੂੰ ਲੈ ਕੇ ਇਹ ਜਿਹੜਾ ਸਾਰਾ ਵਿਵਾਦ ਕਿਤੇ ਨਾ ਕਿਤੇ ਚੱਲ ਰਿਹਾ ਹੈ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਇੰਦਰਜੀਤ ਸਿੰਘ ਖਾਲਸਾ ਵੱਲੋਂ ਇਹ ਸੰਸਥਾ ਬਣਾਈ ਗਈ ਸੀ ਅਤੇ ਫਰੀਦਕੋਟ ਦੇ ਵਿੱਚ ਕਈ ਸ਼ਲਾਘਾਯੋਗ ਕੰਮ ਕੀਤੇ ਗਏ ਸੀ, ਇਸ ਆਪਸੀ ਵਿਵਾਦਾਂ ਦੇ ਚੱਲਦਿਆਂ ਇਹਨਾਂ ਨੂੰ ਕੋਈ ਅਸਰ ਪੈਂਦਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿਵਾਦ ਥੰਮਦੇ ਨੇ ਅਤੇ ਨਾਲ ਦੀ ਨਾਲ ਜੋ ਫਰੀਦਕੋਟ ਦੇ ਵਿੱਚ ਲਗਾਤਾਰ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ, ਉਹ ਨਿਰੰਤਰ ਜਾਰੀ ਰਹਿੰਦੀਆਂ ਨੇ। ਕਿਤੇ ਨਾ ਕਿਤੇ ਇਹ ਸਾਰੀ ਹੋਣ ਤੋਂ ਬਾਅਦ ਸੰਸਥਾ ਦੇ ਉੱਪਰ ਵੀ ਕਈ ਲੋਕਾਂ ਵੱਲੋਂ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਤੁਸੀਂ ਵੀ ਸੁਣੋ ਇਸ ਮੌਕੇ ਨਵੇਂ ਖੜੇ ਹੋਏ ਵਿਵਾਦ ਪ੍ਰਿੰਸੀਪਲ ਨੂੰ ਹਟਾਉਣ ਨੂੰ ਲੈ ਕੇ ਕੀ ਕਿਹਾ ਪ੍ਰਿੰਸੀਪਲ ਕੁਲਦੀਪ ਕੌਰ ਨੇ ਆਪਣਾ ਪੱਖ, ਅਤੇ ਦੂਜੇ ਪਾਸੇ ਕੀ ਪੱਖ ਰੱਖਿਆ ਪ੍ਰਧਾਨ ਡਾਕਟਰ ਗੁਰਿੰਦਰ ਮੋਹਨ ਨੇ।
ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ ਬਹੁਤ ਦਿਨਾਂ ਤੋਂ, ਬਹੁਤ ਤਿੰਨ ਮਹੀਨਿਆਂ ਤੋਂ ਐਟਲੀਸਟ ਪ੍ਰੋਬਲਮਸ ਚੱਲ ਰਹੀਆਂ। ਜਦੋਂ ਦੇ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਜੀ ਪੂਰੇ ਹੋਏ ਹੈ, ਉਸ ਤੋਂ ਬਾਅਦ ਇੰਨੀਆਂ ਘਟਨਾਵਾਂ ਹੋ ਰਹੀਆਂ, ਡੇ ਬਾਏ ਡੇ ਦੇਖਣ ਨੂੰ ਮਿਲਦੀਆਂ, ਲੋਕ ਵੀ ਇਕੱਠੇ ਹੁੰਦੇ ਆ। ਸਾਰੀਆਂ ਸੰਸਥਾਵਾਂ ਵਿੱਚ ਪ੍ਰੋਬਲਮ ਹੈ, ਇਕੱਲੀ ਸਕੂਲ ਵਿੱਚ ਨਹੀਂ। ਇਹ ਪ੍ਰੋਬਲਮਸ ਵਧਦੀਆਂ ਜਾ ਰਹੀਆਂ ਡੇ ਬਾਏ ਡੇ। ਇੰਨਾ ਡਰ ਦਾ ਮਾਹੌਲ ਬਣ ਗਿਆ ਹੋਇਆ ਹੈ ਸਾਰੇ ਟੀਚਰਸ ਵਿੱਚ, ਬੱਚਿਆਂ ਦੇ ਵਿੱਚ, ਕਿਉਂਕਿ ਜਦੋਂ ਇਹ ਗੱਡੀਆਂ ਦਾ ਪੂਰਾ ਕਾਫਲਾ ਭਰ ਕੇ ਆਉਂਦਾ ਹੈ, ਪੰਜ ਪੰਜ, ਛੇ ਛੇ, ਸੱਤ ਸੱਤ ਗੱਡੀਆਂ ਆਉਂਦੀਆਂ, ਟੀਚਰਸ ਦੇਖਦੇ ਰਹਿ ਜਾਂਦੇ ਆ ਕਿ ਪਤਾ ਨਹੀਂ ਅੱਜ ਕੀ ਹੋ ਜਾਊਗਾ, ਅੱਜ ਕਿਸ ਟਾਈਪ ਦਾ ਮਾਹੌਲ ਹੋ ਜਾਊਗਾ। ਇਹਨਾਂ ਨੇ ਹਰ ਟੀਚਰ ਨੂੰ ਬੁਲਾ ਕੇ, ਤਿੰਨ ਟੀਚਰਸ ਨੂੰ ਤਾਂ ਮੇਰੇ ਸਾਹਮਣੇ ਬਿਨਾਂ ਨੋਟਿਸ ਤੋਂ, ਬਿਨਾਂ ਕਿਸੇ ਚੀਜ਼ ਤੋਂ ਇਹਨਾਂ ਨੂੰ ਕੱਢ ਦਿੱਤਾ ਗਿਆ ਔਰ ਇੱਕ ਜਿਹੜੇ ਕਲਾਸ ਚਾਰ ਸੀ, ਉਹਨਾਂ ਨੂੰ ਵੀ ਕੱਢ ਦਿੱਤਾ ਗਿਆ। ਹੁਣ ਵੀ ਇੰਨਾ ਡਰ ਦਾ ਮਾਹੌਲ ਹੈ ਕਿ ਉਹ ਡਰਦੇ ਮਾਰੇ ਆਪਣਾ ਗੇਟ ਨਹੀਂ ਖੋਲ੍ਹਦੇ, ਕੁਛ ਨਹੀਂ ਖੋਲ੍ਹਦੇ। ਮੈਂ ਕੱਲ੍ਹ ਅੱਜ ਤੱਕ ਡਿਊਟੀ ਦੇ ਵੈਸੇ ਪ੍ਰਿੰਸੀਪਲ ਮੌਜੂਦ ਹਾਂ, ਚੱਲ ਵੀ ਰਹੀ ਹਾਂ।
ਮੈਨੂੰ ਕੋਈ ਨੋਟਿਸ ਨਹੀਂ ਗਿਆ ਰਿਟਨ, ਮੈਨੂੰ ਕੋਈ ਰਜਿਸਟਰਡ ਪੋਸਟ ਨਹੀਂ ਗਿਆ, ਮੈਨੂੰ ਬੁਲਾ ਕੇ ਨਹੀਂ ਕੋਈ ਕਹਿ- ਕਿਹਾ ਗਿਆ ਕਿ ਤੁਹਾਡੇ 'ਚ ਆਹ ਗਲਤੀ ਹੈ, ਕਿ ਮੈਂ ਪਿਛਲੇ ਸੋਲਾਂ ਸਾਲ ਤੋਂ ਪ੍ਰਿੰਸੀਪਲਸ਼ਿਪ ਕਰ ਰਹੀ ਹਾਂ। ਉਹ ਸੋਲਾਂ ਸਾਲਾਂ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਜੀ ਨੂੰ ਪਲੱਸ ਸਾਰੇ ਪੇਰੈਂਟਸ ਨੂੰ, ਕਿਸੇ ਬੱਚੇ ਨੂੰ, ਕਿਸੇ ਅਧਿਆਪਕਾਂ ਨੂੰ ਕੋਈ ਪ੍ਰੋਬਲਮ ਨਹੀਂ ਰਹੀ। ਅੱਜ ਤਿੰਨ ਮਹੀਨਿਆਂ ਤੋਂ ਇਹ ਜਿਹੜੇ ਤਿੰਨ ਮੈਨੇਜਮੈਂਟ, ਚਾਰ ਮੈਨੇਜਮੈਂਟ ਵਾਲੇ ਮੈਂਬਰਸ ਨੇ, ਉਹਨਾਂ ਤਿੰਨਾਂ ਚਾਰਾਂ ਨੂੰ ਪ੍ਰੋਬਲਮ ਆ ਰਹੀ ਹੈ। ਅੱਧੀ ਤੋਂ ਜ਼ਿਆਦਾ ਮੈਨੇਜਮੈਂਟ ਮੇਰੇ ਨਾਲ ਹੈ। ਮੈਂ ਕੱਲ ਜਿਵੇਂ ਗਈ ਹਾਂ ਸਕੂਲ ਚੋਂ ਤੇ ਲੋਕ ਲਗਾ ਕੇ ਆਪਦੇ ਆਫਿਸ ਨੂੰ ਜਾਂਦੀ ਹਾਂ। ਇਹਨਾਂ ਨੇ ਮੈਨੂੰ ਨਹੀਂ ਪਤਾ ਕਦੋਂ ਆਪਦਾ ਲੋਕ ਲਿਆ ਕੇ ਤੇ ਉੱਤੇ ਲਗਾਤਾ, ਦੋ ਲੋਕ ਲੱਗ ਗਏ। ਉਹਦੀ ਮੇਰੇ ਕੋਲ ਸਕਰੀਨਸ਼ਾਟ ਹੈਗਾ, ਮੈਂ ਸਵੇਰੇ ਉਹਦੀ ਵੀਡੀਓ ਵੀ ਬਣਾਈ ਹੈ, ਉਹ ਮੇਰੇ ਕੋਲ ਹੈਗਾ। ਜਦੋਂ ਮੈਂ ਆਪਣਾ ਆਫਿਸ ਖੋਲ੍ਹਣ ਗਈ ਤਾਂ ਉੱਥੇ ਦੋ ਲੋਕ ਲੱਗੇ ਹੋਏ ਸੀ। ਮੈਂ ਸ- ਮੇਰੇ ਨਾਲ ਕਮੇਟੀ ਦੇ ਮੈਂਬਰ ਸੀਗੇ, ਪੇਰੈਂਟਸ ਬਹੁਤ ਸਾਰੇ ਇਕੱਠੇ ਹੋਏ ਹੋਏ ਸੀਗੇ। ਇਹਨਾਂ ਨੇ ਕਿਸੇ ਨੂੰ ਵੀ ਅੰਦਰ ਨਹੀਂ ਵੜਨ ਦਿੱਤਾ। ਸਵੇਰ ਦੀ ਵੀਡੀਓ ਵੀ ਬਣੀ ਹੈ, ਲੋਕਾਂ ਨੇ ਵੀਡੀਓ ਬਣਾਈ ਹੈ ਕਿ ਲੈ ਵੀ ਕਿਸ ਟਾਈਪ ਦਾ ਮਾਹੌਲ ਇੱਥੇ ਕ੍ਰੀਏਟ ਕੀਤਾ ਗਿਆ ਹੈ। ਹੁਣ ਇਹਨਾਂ ਨੇ ਜਿੰਦਰਾ ਮੇਰੇ ਅਹ ਮੈਂ ਅੱਜ ਦਸ ਵਜੇ ਚਲੀ ਗਈ ਸੀ ਇੱਥੋਂ, ਪਰ ਇਹਨਾਂ ਨੇ ਪਿੱਛੋਂ ਲੋਕ ਤੋੜ ਕੇ, ਦੋਨੇ ਲੋਕ ਤੋੜ ਕੇ ਇਹਨਾਂ ਨੇ ਆਪਣਾ ਅੰਦਰ ਜੋ ਵੀ ਰਿਕਾਰਡ ਸੀ ਚੋਰੀ ਕੀਤਾ ਹੈ, ਲਿਆ ਹੈ, ਮੈਨੂੰ ਨਹੀਂ ਪਤਾ ਕਿੱਥੇ ਕੀਤਾ, ਗੁ- ਕਿੱਥੇ ਗੁੰਮ ਕਰਤਾ। ਉਹਦੇ ਵਿੱਚ ਪੈਸੇ ਵੀ ਪਏ ਸੀ ਮੇਰੇ, ਉਹ ਵੀ ਉਹਦੇ ਵਿੱਚ ਸੀ। ਮੈਨੂੰ ਨਹੀਂ ਪਤਾ ਕਿਹੜੀਆਂ ਕਿਹੜੀਆਂ ਚੀਜ਼ਾਂ ਹੋਰ ਵੀ ਜਿਹੜੀਆਂ, ਲੈਪਟਾਪ ਹੈ ਉੱਥੇ, ਮੋਬਾਈਲਸ ਵਗੈਰਾ ਵੀ ਸੀਗੇ ਬੱਚਿਆਂ ਦੀਆਂ, ਕੁਝ ਚੀਜ਼ਾਂ ਹੋਰ ਵੀ ਪਈਆਂ ਹੋਈਆਂ ਸੀ ਉੱਥੇ, ਫਾਈਲਸ ਹੈ, ਟੀਚਰਾਂ ਦਾ ਰਿਕਾਰਡ ਹੈ, ਜਿਹੜਾ ਮੈਨੂੰ ਕਹਿੰਦੇ ਰਿਕਾਰਡ ਹੈ ਵੀ ਇਹ ਕਿੱਥੇ, ਉਹ ਰਿਕਾਰਡ ਮੇਰੇ ਆਫਿਸ ਵਿੱਚ ਪਿਆ ਸੀ। ਉਹ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਹੈ, ਹੁਣ ਅਗਰ ਮੈਨੂੰ ਨਾ ਮਿਲਿਆ ਤੇ ਇਹਦੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ, ਕਿਉਂਕਿ ਇਹ ਤਿੰਨ ਮਹੀਨਿਆਂ ਤੋਂ ਇੰਨੇ ਕਿ ਜ਼ਿਆਦਾ ਟੌਰਚਰ ਕਰ ਰਹੇ ਸੀਗੇ ਬਿਨ ਗੱਲ ਤੋਂ, ਕਿਉਂਕਿ ਇਹਨਾਂ ਨੇ ਐਡਮਿਸ਼ਨਸ ਦਾ ਕਿਹਾ, ਗਲਤ ਐਡਮਿਸ਼ਨਸ ਲੈ ਰਹੇ ਹੈ। ਫੇਲੀਅਰਸ ਬੱਚਿਆਂ ਨੂੰ ਜਿਹੜੇ ਫੇਲ ਹੋ ਗਏ ਸੀ ਪਲੱਸ ਵਨ ਚੋਂ, ਉਹਨਾਂ ਦੇ ਰੀਟੈਸਟ ਕਰ ਕਰਕੇ ਦੁਬਾਰਾ ਕੰਪਾਰਟਮੈਂਟ ਦੇ ਟੈਸਟ ਕਰ ਕਰਕੇ ਇਹਨਾਂ ਨੇ ਦੁਬਾਰਾ ਕਰਨ ਨੂੰ ਕਹੇ ਗਏ ਕਿ ਇਹਨਾਂ ਨੂੰ ਪਾਸ ਕੀਤਾ ਜਾਵੇ। ਇਸੇ ਤਰ੍ਹਾਂ ਬੱਚੇ ਜਿਹੜੇ ਫੇਲ ਹੋਏ ਆ ਉਹ ਲੈਂਦੇ ਆ। ਮੈਂ ਇਹਨਾਂ ਦੇ ਵਿੱਚ ਆਬਜੈਕਸ਼ਨ ਲਗਾਉਣੀ ਹੈ। ਮੈਂ ਹੁਣ ਜਦੋਂ ਇਹਨਾਂ ਨੇ ਜਿੰਦਰਾ, ਮੈਨੂੰ ਪਤਾ ਲੱਗਿਆ ਕਿ ਤੋੜੇ ਆ ਜਿੰਦਰੇ ਇਹਨਾਂ ਨੇ, ਤਾਂ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਪੀਸੀਆਰ ਭੇਜਦਾ ਤੁਹਾਡੇ ਨਾਲ ਤਿੰਨ ਚਾਰ ਬੰਦੇ, ਸੋ ਉਹ ਆਉਣਗੇ ਤੇ ਤੁਹਾਡਾ ਬਿਆਨ ਲੈਣਗੇ, ਤੇ ਖੁਲਵਾ ਕੇ ਤੁਸੀਂ ਐਂ ਕਰੋ, ਉੱਥੇ ਆਪਦਾ ਰਿਕਾਰਡ ਚੈੱਕ ਕਰ ਲਓ ਤੇ ਆਪਦਾ ਲੋਕ ਲਗਾ ਦਿਓ। ਜਦੋਂ ਮੈਂ ਇੱਥੇ ਆਈ ਤੇ ਉਹ ਜਿਹੜਾ ਮੇਨ ਗੇਟ ਹੈ, ਉੱਥੋਂ ਦੇ ਮੇਨ ਗੇਟ ਵਾਲੇ ਪਲੱਸ ਅੰਦਰ ਕੁਝ ਮੈਨੇਜਮੈਂਟ ਵਾਲੇ ਮੈਂਬਰ ਬੈਠੇ ਸੀਗੇ, ਦੋ ਇੱਕ ਦੋ, ਪਰ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ ਔਰ ਗੇਟ ਨਹੀਂ ਖੋਲ ਰਹੇ। ਪੀਸੀਆਰ ਵੀ ਮਿੰਨਤਾਂ ਕੱਢ ਕੇ ਚਲੀ ਗਈ, ਉਹਨਾਂ ਨੇ ਨਹੀਂ ਖੋਲਿਆ। ਪੇਰੈਂਟਸ ਵੀ ਆਏ ਮੇਰੇ ਨਾਲ, ਉਹ ਪੇਰੈਂਟਸ ਦਾ ਵੀ ਵਿਊ ਇਹ ਹੈ ਕਿ ਲੈ ਵੀ ਇਹ ਧੱਕੇਸ਼ਾਹੀ ਕਰ ਰਹੇ ਹੈ ਔਰ ਜਿਹੜਾ ਇਹਨਾਂ ਨੂੰ ਇਹ ਆਪਣੇ ਆਪ ਹੀ ਦੇਣੀ ਪਊਗੀ, ਕਿਉਂਕਿ ਲੋਕਾਂ ਨੂੰ ਇਹ ਜਵਾਬਦੇਹ ਹੈ, ਮੈਨੂੰ ਨਹੀਂ ਜਵਾਬਦੇਹ, ਲੋਕਾਂ ਨੂੰ ਵੀ ਜਵਾਬਦੇਹ ਹੈ।
ਉਹਨਾਂ ਦਾ ਇਹ ਕਹਿਣਾ ਸੀ ਕਿ ਸ਼ੋਅ ਕਾਜ਼ ਨੋਟਿਸ ਦੇਣ ਤੋਂ ਬਾਅਦ ਤੁਹਾਨੂੰ ਇੱਕ ਹਫ਼ਤੇ ਲਈ ਸਸਪੈਂਡ ਕੀਤਾ ਹੋਇਆ।
ਦੇਖੋ, ਮੈਨੂੰ ਕੋਈ ਨੋਟਿਸ ਨਹੀਂ ਆਇਆ, ਮੈਂ ਕੋਈ ਰਿਸੀਵ ਨਹੀਂ ਕੀਤਾ ਨੋਟਿਸ। ਇਹ ਝੂਠ ਬੋਲ ਰਹੇ ਹੈ ਕਿ ਮੈਨੂੰ ਨੋਟਿਸ ਕੋਈ ਆਇਆ ਹੈ। ਬੰਦ ਲਿਫਾਫਿਆਂ 'ਚ ਕੀ ਭੇਜਦੇ ਆ ਕੀ ਨਹੀਂ, ਜਦੋਂ ਇੱਕ ਡਾਊਟ ਦਾ ਮਾਹੌਲ ਬਣਦਾ ਤੇ ਉੱਥੇ ਕੋਈ ਸਾਈਨ ਵੀ ਨਹੀਂ ਕਰਦਾ। ਕਹਿੰਦੇ ਬੰਦ ਲਿਫਾਫੇ ਤੇ ਫੋ- ਕਰੋ ਆਪਦੇ ਸਾਈਨ, ਉਹ ਬਿਲਕੁਲ ਨਹੀਂ ਮੈਂ ਕਰਨੇ, ਕਿਸੇ ਨੇ ਵੀ ਨਹੀਂ ਕਰਨੇ। ਅੱਜ ਮੈਂ ਸਵੇਰੇ ਡਿਊਟੀ ਤੇ ਆਈ ਸੀ, ਮੇਰੇ ਨਾਲ ਕੁਝ ਮੈਂਬਰਸ ਵੀ ਸੀਗੇ ਆਪਣੇ ਕਮੇਟੀ ਦੇ ਔਰ ਪੇਰੈਂਟਸ ਵੀ ਬਹੁਤ ਜ਼ਿਆਦਾ ਸੀ, ਜਿਹੜਾ ਇਹਨਾਂ ਨੇ ਅੰਦਰ ਜਾਣ ਤੋਂ ਵੀ ਰੋਕਿਆ, ਬਟ ਮੈਂ ਫਿਰ ਵੀ ਅਸੀਂ ਸਾਰੇ ਅੰਦਰ ਗਏ, ਕਿਉਂਕਿ ਉਹਨਾਂ ਨੇ ਕਹਿਤਾ ਸੀਗਾ ਕਿ ਖੋਲੋ। ਅਸੀਂ ਅੰਦਰ ਗਏ ਤੇ ਅੰਦਰ ਜਾ ਕੇ ਵੇਖਿਆ ਤੇ ਲੋਕ ਲੱਗਿਆ ਹੋਇਆ ਸੀ, ਸੋ ਡਿਊਟੀ ਨਹੀਂ ਕਰ ਸਕੇ। ਇਹਨਾਂ ਨੂੰ ਬੁਲਾਇਆ ਗਿਆ ਸਾਰੇ ਮੈਂਬਰਸ ਨੂੰ, ਵੇਟ ਕੀਤੀ ਅਸੀਂ ਕਾਫੀ ਟਾਈਮ, ਸਾਢੇ ਦਸ ਦੇ ਕਰੀਬ ਅਸੀਂ ਇੱਥੋਂ ਗਏ।
ਫਿਰ ਪੁਲਿਸ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ ਹੁਣ ਇਹਨਾਂ ਨੇ?
ਹੁਣ ਪੁਲਿਸ ਨੂੰ ਵੀ ਸ਼ਾਮ ਨੂੰ ਅਸੀਂ ਪੁਲਿਸ ਵਾਲੇ ਨਾਲ ਲੈ ਕੇ ਆਏ ਸੀ, ਪੁਲਿਸ ਵਾਲਿਆਂ ਨੂੰ ਵੀ ਅੰਦਰ ਨਹੀਂ ਲੰਘਣ ਦਿੱਤਾ।
ਤੇ ਪੁਲਿਸ ਹੁਣ ਕੀ ਕਹਿ ਕੇ ਗਈ ਹੈ ਫਿਰ?
ਪੁਲਿਸ ਹੁਣ ਕਹਿ ਕੇ ਗਈ ਹੈ ਕਿ ਦੋਨਾਂ ਧਿਰਾਂ ਨੂੰ ਬੁਲਾਇਆ ਜਾਊਗਾ ਉੱਥੇ ਅਹ, ਕੋਤਵਾਲੀ ਦੇ ਵਿੱਚ, ਤੇ ਦੋਨਾਂ ਧਿਰਾਂ ਨੂੰ ਉੱਥੇ ਬੁਲਾਓ ਤਾਂ ਕਿ ਉੱਥੇ ਜਾ ਕੇ ਗੱਲ ਕਰੀਏ ਔਰ ਮੈਡਮ ਪ੍ਰਿੰਸੀਪਲ ਆਪਦੀ ਕੰਪਲੇਂਟ ਜਿਹੜੀ ਹੈ ਉਹ ਐਸਐਸਪੀ ਸਾਹਿਬ ਨੂੰ ਦੇਣ।
ਇਹ ਮਸਲਾ ਜੀ, ਅਸੀਂ ਸਾਰੀ ਮੈਨੇਜਮੈਂਟ ਨੇ ਇਹਨਾਂ ਦੇ ਖਿਲਾਫ ਕਾਫੀ ਕੰਪਲੇਂਟਸ ਆਈਆਂ ਸੀਗੀਆਂ, ਕੁਝ ਸਾਨੂੰ ਕੋਈ ਪ੍ਰੂਫ ਲੱਗੇ ਸੀ। ਅਸੀਂ ਉਹਦੇ ਵਾਸਤੇ ਇਹਨੂੰ ਨੋਟਿਸ ਦਿੱਤਾ ਵੀ ਸਾਨੂੰ ਸੱਤ ਦਿਨ ਦਾ ਵੀ ਜੇ ਜਵਾਬ ਦਿੱਤਾ ਜਾਵੇ, ਇਹਦਾ ਸਾਰਾ ਕਲੀਅਰ ਕੀਤਾ ਜਾਵੇ, ਤਾਂ ਅਸੀਂ ਇਹ ਸਸਪੈਂਡ ਕੀਤਾ, ਨਾ ਕਿ ਇਹਨੂੰ ਕੱਢਿਆ ਗਿਆ। ਇਸ ਕਰਕੇ ਇਹਨਾਂ ਨੂੰ ਕੀਤਾ ਗਿਆ ਕਿਉਂਕਿ ਸਾਡੇ ਕੋਲ ਕੁਝ ਪ੍ਰੂਫ ਸੀਗੇ ਜਿਹੜੇ ਕਿ ਕੁਝ ਕੰਪਲੇਂਟਸ ਹੋਈਆਂ ਸੀਗੀਆਂ, ਤੇ ਉਹਦੇ ਕਰਕੇ ਇਹ ਕੀਤਾ ਗਿਆ ਸੀ।
ਫਿਰ ਕੋਈ ਨੋਟਿਸ ਇਹਨਾਂ ਨੂੰ ਭੇਜਤਾ?
ਇਹਨਾਂ ਨੂੰ ਨੋਟਿਸ ਕੱਲ੍ਹ ਦਿੱਤਾ ਗਿਆ ਜੀ, ਤੇ ਉਹ ਇਹਨੂੰ ਸੱਤ ਦਿਨ ਦਾ ਇਹਨੂੰ ਮੰਗਾਇਆ ਇਹਨਾਂ ਨੇ, ਯਾਨੀ ਕਿ ਲੈਣ ਤੋਂ ਪਹਿਲੇ ਕੋਈ ਸਾਈ ਵੀ ਦਸ ਪੰਦਰਾਂ ਜਾਣੇ ਬੈਠੇ ਸੀ, ਉਹਨਾਂ ਸਾਹਮਣੇ ਕੈਮਰੇ 'ਚ ਸਾਡੇ ਕੋਲ ਪ੍ਰੂਫ ਹੈਗਾ। ਇਹਨੇ ਪਹਿਲਾਂ ਲੈਣ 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 ਲੈਣਾ ਉਹ ਮਨਾ ਕਰਤਾ ਸੀਗਾ, ਤੇ ਫਿਰ ਇੱਕ ਕਾਪੀ ਇਹਨਾਂ ਨੇ ਆਪਣੇ ਪਰਸ ਵੀ ਪਾਈ ਆ, ਤੇ ਇਹਨਾਂ ਨੂੰ ਵੈਸੇ ਬਾਈ ਲੀਗਲੀ ਨੋਟਿਸ ਭੇਜਿਆ ਗਿਆ।
ਹੁਣ ਇਹਨਾਂ
ਉਹਨਾਂ ਦਾ ਉਹਨਾਂ ਦਾ ਕਹਿਣਾ ਹੈਗਾ ਹੈ ਕਿ ਅ, ਉਹਨਾਂ ਦੇ ਰੂਮ ਦੇ ਤਾਲਾ ਤੋੜਿਆ ਗਿਆ ਹੈਗਾ, ਆਪਣਾ ਤਾਲਾ ਲਗਾਇਆ ਤੁਸੀਂ ਕੋਈ।
ਉਹ ਇਸ ਤਰ੍ਹਾਂ ਸੀਗਾ ਜੀ ਕਿ ਇਹਨਾਂ ਨੂੰ ਰੂਮ ਦੀ ਚਾਬੀ ਮੰਗੀ ਗਈ ਸੀ, ਸਾਡੇ ਕੋਲ ਰਿਕਾਰਡਿੰਗ ਹੈਗੀ ਆ। ਇਹਨਾਂ ਨੇ ਕਿਹਾ ਜੀ ਮੇਰੇ ਕੋਲ ਹੈ ਨਹੀਂ ਚਾਬੀ। ਇਸ ਕਰਕੇ ਸਾਨੂੰ ਤੋੜਨਾ ਪਿਆ ਕਿਉਂਕਿ ਅਸੀਂ ਉਹਦੇ ਵਿੱਚ ਇੱਕ ਬਾਰੀ ਖੁੱਲੀ ਸੀਗੀ, ਥੋੜਾ ਰਿਪੇਅਰ ਕਰਾਉਣਾ ਸੀ, ਬਾਰੀ ਖੁੱਲੀ ਕਰਕੇ, ਕਿਉਂਕਿ ਬਾਹਰ ਪਿੱਛੋਂ ਬਾਹਰਲੀ ਮੇਨ ਬਾਰੀ ਉਧਰਲੀ ਖੁੱਲੀ ਪਈ ਸੀਗੀ, ਉਹ ਰਿਕਾਰਡ ਵੀ ਵੀ ਕੋਈ ਤੋਂ ਕੋਈ ਛੇੜਛਾੜ ਖਾਨੀ ਨਾ ਕਰੇ, ਇਸ ਕਰਕੇ ਅਸੀਂ ਉਹ ਲੋਕ
ਦੋਸ਼ ਕਿਸ ਤਰ੍ਹਾਂ ਦੇ ਆ?
ਜਿਹੜੇ ਇਹਨਾਂ ਤੇ ਦੋਸ਼ ਲੱਗਣ ਦੀ ਗੱਲ ਕਰ
ਦੋਸ਼
ਉਹ ਇਹਨਾਂ ਨੂੰ ਰਿਟਰਨ ਦਿੱਤੇ ਗਏ ਆ, ਉਹ ਆਪੇ ਇਹਨਾਂ ਨੂੰ ਸੱਤ ਦਿਨ ਦੇ ਵਿੱਚ ਆਪਣੇ ਆਪ ਦੇਣਗੇ।
ਰਹੇ।
ਅੱਜ ਇਹ ਕਹਿੰਦੇ ਸਾਨੂੰ ਅੰਦਰ ਵੀ ਨਹੀਂ ਵੜਨ ਦਿੱਤਾ ਗਿਆ ਹੈ।
ਨਹੀਂ, ਅੰਦਰ ਆਏ ਜੀ, ਸਾਰੇ ਗਏ, ਅੰਦਰ ਗਏ, ਸਵੇਰੇ ਗਏ ਆ, ਸ਼ਾਮ ਨੂੰ ਉਹਨੂੰ ਜਦੋਂ ਸਸਪੈਂਡ, ਫਿਰ ਅਸੀਂ ਕਿਵੇਂ ਅੰਦਰ ਕੋ- ਅਸੀਂ ਮੈਨੇਜਮੈਂਟ ਕੋਈ ਨਹੀਂ ਹੈਗਾ ਸਕੂਲ ਦੇ ਵਿੱਚ, ਕਿਵੇਂ ਚਲੇ ਜਾਣਗੇ ਅੰਦਰ?
ਕੋਈ ਇਸ ਕਲੇਸ਼ ਦਾ ਅਮ, ਬੱਚਿਆਂ ਦੇ ਜਾਂ ਕਿਸੇ ਤੇ ਕੋਈ ਅਸਰ ਪੈਣ
ਕਿਸੇ ਦਾ ਕੋਈ ਅਸਰ ਨਹੀਂ, ਅੱਜ ਸਾਰਾ ਐਜ਼ it is school ਲੱਗਿਆ। ਕਿਸੇ ਕੋਈ ਟੀਚਰ ਛੁੱਟੀ ਤੇ ਨਹੀਂ ਸੀ, ਕੋਈ ਬੱਚਾ ਕੋਈ ਛੁੱਟੀ ਤੇ ਨਹੀਂ ਸੀ, ਸਾਰਿਆਂ ਨੇ ਆਪਣੇ ਆਪ ਪੜ੍ਹਾਈ ਐਜ਼ it is ਉਵੇਂ ਕੀਤੀ ਗਈ। ਇਸੇ ਕਰਕੇ ਅਸੀਂ ਨਵਾਂ ਵਾਈਸ ਪ੍ਰਿੰਸੀਪਲ ਨਿਯੁਕਤ ਕਰਕੇ ਅੱਜ ਤੇ ਉਹਨੂੰ ਸਾਰੀ ਪਾਵਰਾਂ ਦਿੱਤੀਆਂ।
ਪ੍ਰਧਾਨ ਜੀ ਅ,
ਕੀ ਕੋਈ ਪਰਿਵਾਰ ਦੇ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਾਂਗੇ ਤੁਸੀਂ ਆਪਣੀ ਪੜ੍ਹਾਈ ਵੱਲ ਹੀ ਧਿਆਨ ਦਿਓ, ਸਕੂਲ ਬਿਲਕੁਲ ਸਹੀ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਅਸੀਂ ਕੋਈ ਕਿਸੇ ਦਾ ਕੁਛ ਨਹੀਂ ਨੁਕਸਾਨ ਹੋਣ ਦੇ ਰਹੇ। ਅੱਜ ਤਾਂ ਸਗੋਂ ਫਾਇਦਾ ਕੀਤਾ, ਪੱਚੀ ਪਰਸੈਂਟ ਲੋਕਾਂ ਦੇ ਕਿਤਾਬਾਂ 'ਚ ਫਾਇਦਾ ਕੀਤਾ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹਨੂੰ ਦਿੱਤਾ ਗਿਆ ਵੀ ਸਾਰੇ ਦੁਕਾਨਦਾਰ ਨੂੰ ਫਾਇਦਾ ਕੀਤਾ ਗਿਆ ਇਹਨਾਂ ਬੱਚਿਆਂ ਨੂੰ ਪੱਚੀ ਪਰਸੈਂਟ, ਨਾਲੇ ਅਸੀਂ ਟੀਵੀ ਲਿਆ ਕੇ ਦਿੱਤੇ ਇਹਨਾਂ ਨੂੰ ਪੜ੍ਹਾਈ ਵਾਸਤੇ, ਅੱਛੇ ਟੀਵੀ ਲਿਆ ਕੇ ਦਿੱਤੇ ਆ। ਤੇ ਇਸੇ ਪਾਸੇ ਯਾਨੀ ਕਿ ਵੀ ਬੱਚਿਆਂ ਦੇ ਫਾਇਦੇ ਵਾਸਤੇ, ਸਕੂਲ ਦੇ ਫਾਇਦੇ ਵਾਸਤੇ, ਸਕੂਲ ਨੂੰ ਅਪਗ੍ਰੇਡ ਕਰਨ ਵਾਸਤੇ ਕੀਤਾ ਗਿਆ।
ਪ੍ਰਧਾਨ ਜੀ, ਜਦੋਂ ਤੋਂ ਬਾਬਾ ਫਰੀਦ ਸੰਸਥਾਵਾਂ ਦੇ ਚੇਅਰਮੈਨ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਚਾਹੇ ਗੁਰਦੁਆਰਾ ਪ੍ਰਬੰਧ ਹੋਵੇ ਚਾਹੇ ਸਕੂਲ ਦਾ, ਹਮੇਸ਼ਾ ਚਰਚਾ 'ਚ ਹੀ ਰਿਹਾ, ਹਮੇਸ਼ਾ ਵਿਵਾਦ ਬਣਿਆ ਰਿਹਾ।
ਹਾਂਜੀ, ਹਾਂਜੀ ਹਾਂਜੀ।
ਪਿਛਲੇ ਦਿਨੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਰੋਪਾ ਪਾਉਣ ਨੂੰ ਲੈ ਕੇ ਵੀ ਕਈ ਕਾਫੀ ਕੁਝ ਹੋਇਆ ਸੀਗਾ, ਤੇ ਉਸ ਤੋਂ ਬਾਅਦ ਹੁਣ ਅ, ਸਕੂਲ ਦਾ ਵੀ ਲਗਾਤਾਰ ਵਿਵਾਦ ਹੁੰਦਾ ਜਾ ਰਿਹਾ। ਕੀ ਮਸਲਾ ਕੀ ਹੈ, ਕਾਰਨ ਕੀ ਹੈ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹਦਾ ਕਾਰਨ ਥੋੜਾ ਬਹੁਤਾ ਇਹ ਤਾਂ ਚੱਲਦਾ ਹੀ ਰਹਿੰਦਾ ਜੀ ਕੁਝ ਚੇਅਰਮੈਨ ਸਾਹਿਬ ਨੇ।
ਪ੍ਰਬੰਧ ਸੰਭਾਲਣ ਨੂੰ ਲੈ ਕੇ ਆਪਸੀ ਪ੍ਰਬੰਧ ਸੰਭਾਲਣ ਨੂੰ ਲੈ ਕੇ ਆਪਸੀ ਖਿੱਚੋਤਾਣ ਆ ਜਾਂ ਕੀ ਹੈ?
ਹਾਂਜੀ। ਪ੍ਰਬੰਧਕ ਦੀ ਥੋੜ੍ਹੀ ਜਿਹੀ ਥੋੜਾ ਬਹੁਤਾ ਖਿੱਚੋਤਾਣ ਕਹਿ ਗਿਆ ਸਰ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਸਰ ਇਹ ਚੀਜ਼ ਨੂੰ ਹੱਲ ਕੀਤਾ ਜਾ ਸਕਦਾ? ਕਿਉਂਕਿ
ਬਿਲਕੁਲ ਹੋਏਗਾ ਜੀ ਹੱਲ, ਗੁਰੂ ਸਾਹਿਬ ਬਾਬਾ ਫਰੀਦ ਸਾਹਿਬ ਜੀ ਦੀ ਮਿਹਰਬਾਨੀ ਹੈ, ਉਹਨਾਂ ਦੀ ਬਖਸ਼ਿਸ਼ ਹੈ ਸਾਰਾ ਕੁਝ। ਚੇਅਰਮੈਨ ਸਾਹਿਬ ਇੰਦਰਜੀਤ ਖਾਲਸਾ ਜੀ ਦੀ ਬਖਸ਼ਿਸ਼ ਹੈ, ਉਹਨਾਂ ਦਾ ਬੂਟਾ ਲੱਗਿਆ, ਨੀਹਾਂ ਬਹੁਤ ਤਕੜੀਆਂ ਤੇ ਬਹੁਤ ਵਧੀਆ ਹੱਲ, ਬੜੀ ਜਲਦੀ ਹੱਲ ਹੋਏਗਾ, ਐਸੀ ਕੋਈ ਗੱਲ ਨਹੀਂ ਹੈਗੀ।